ਕਿ ਇੱਥੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ, ਜਿੱਥੇ ਹੁਣ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਨਾ, ਇਹ ਉਹ ਸਥਾਨ ਹੈ।
ਦਿੱਖ ਉਸੇ ਤਰ੍ਹਾਂ ਬਣੇ ਜਿਵੇਂ ਸਾਡੀਆਂ ਪੁਰਾਤਨ ਇਮਾਰਤਾਂ ਹੁੰਦੀਆਂ ਸਨ।
ਮੈਂ ਵੀ ਬੇਨਤੀ ਕੀਤੀ ਹੈ ਬਾਬਾ ਜੀ ਨੂੰ, ਬਾਬਾ ਜੀ ਘਰ ਬਣਾਇਓ ਤੇ ਬਣਾਇਓ ਉਸੇ ਤਰਜ਼ ਦਾ ਜਿਸ ਵੇਲੇ ਜੋ ਤਕਨੀਕ ਉਸ ਵੇਲੇ ਵਰਤੀ ਜਾਂਦੀ।
ਧੰਨ ਧੰਨ ਗੁਰੂ ਅਮਰਦਾਸ ਜੀ, ਧੰਨ ਧੰਨ ਗੁਰੂ ਅਮਰਦਾਸ ਜੀ।
ਇੰਨੇ ਸਾਲ ਪੁਰਾਣਾ ਖੂਹ ਦਫਨ ਰਿਹਾ, ਖੇਡਦੇ ਰਹੇ, ਭੱਲੇ ਦੱਸ ਰਹੇ ਸੀ ਹੁਣ।
ਇਹ ਖੂਹ ਜਿਹੜਾ
ਖੋਜ ਕਰਕੇ ਤਾਂ ਇਹ ਲੱਭ ਲਿਆ guru ਦਾ ਘਰ, guru ਦਾ ਖੂਹ ਵੀ ਲੱਭ ਲਿਆ। ਮੇਰਾ ਰੋਮ ਰੋਮ ਸੰਤ ਬਾਬਾ ਅਮਰੀਕ ਸਿੰਘ ਜੀ ਤੁਹਾਡਾ ਰਿਣੀ ਏ।
ਹਰ ਇੱਕ ਸਿੱਖ ਦੀ ਇੱਥੇ ਇੱਕ ਇੱਟ ਲੱਗੀ।
ਧੰਨ ਧੰਨ ਗੁਰੂ ਅਮਰਦਾਸ ਜੀ, ਧੰਨ ਧੰਨ ਗੁਰੂ ਅਮਰਦਾਸ ਜੀ।
ਹਰ ਇੱਕ ਸੰਸਥਾ ਦੀ ਇੱਟ ਲੱਗੇ।
ਜਿਵੇਂ ਭਾਈ ਭਗਵਾਨ ਸਿੰਘ ਜੀ ਹੋਰਾਂ ਨੇ ਦੱਸਿਆ ਕਿ 1921 ਵਿੱਚ ਸੰਤ ਬਾਬਾ ਗੁਰਮੁਖ ਸਿੰਘ ਜੀ ਅਤੇ ਸੰਤ ਬਾਬਾ ਸਾਧੂ ਸਿੰਘ ਜੀ ਮਹਾਂਪੁਰਖ ਇਹਨਾਂ ਸਥਾਨਾਂ ਤੇ ਦਰਸ਼ਨਾਂ ਲਈ ਆਏ, ਸੇਵਾ ਦਾ ਸੰਕਲਪ ਲੈ ਕੇ ਆਏ, ਪਰ ਕਿਸੇ ਕਾਰਨ ਇਹ ਨਾ ਹੋ ਸਕਿਆ।
ਕਿ ਪ੍ਰਿੰਸੀਪਲ ਸਤਬੀਰ ਸਿੰਘ ਜੀ ਆਪਣੀ ਟੀਮ ਦੇ ਨਾਲ ਇਸ ਨਗਰ ਚ ਪਧਾਰੇ। ਉਹ ਇੱਥੇ ਵੀ ਹੋ ਕੇ ਗਏ, ਉਹ ਥੇਹ ਤੇ ਵੀ ਗਏ। ਉਹਨਾਂ ਨੇ ਪੁੱਛ ਗਿੱਛ ਸਾਰੀ ਕੀਤੀ ਤੇ ਪਰ ਉਹ ਵੀ guru ਦਾ ਘਰ ਲੱਭ ਨਾ ਸਕੇ।
ਔਰ ਇਹਨਾਂ ਸਥਾਨਾਂ ਦੀ ਸੇਵਾ ਆਪਣੇ ਪਰਮ ਸੇਵਕ ਸੰਤ ਬਾਬਾ ਅਮਰੀਕ ਸਿੰਘ ਜੀ ਹੋਰਾਂ ਦੀ ਝੋਲੀ ਵਿੱਚ ਪਾਈ ਹੈ।
ਖੋਜੀ ਸਾਹਿਬ ਦੇ, ਸਾਡੇ ਬਾਬਾ ਅਮਰੀਕ ਸਿੰਘ ਜੀ ਦੇ ਤਿਲ ਫੁੱਲ ਪੈਣਾ, ਉਹ ਵਿਅਰਥ ਨਹੀਂ ਜਾਣਾ। ਧਿਆਨ ਧਰ ਕੇ ਆਪਣੀ ਸੇਵਾ ਇੱਥੇ ਲੈਣੀ ਆ, ਸੇਵਾ ਕਰਨੀ ਆ।
ਸੋ ਹੁਣ ਬੇਨਤੀ ਹੈ ਬਾਬਾ ਅਮਰੀਕ ਸਿੰਘ ਜੀ, ਨੁਮਾਇੰਦੇ ਸਾਰੇ ਆ ਕਰਕੇ ਔਰ ਇਹ ਜ਼ਿੰਮੇਵਾਰੀ ਜਿਹੜੀ ਹੈ ਸਰਪਾਉ ਦੇ ਰੂਪ ਦੇ ਵਿੱਚ ਬਾਬਾ ਜੀ ਨੂੰ ਸੌਂਪਣ ਤੇ 2029 ਤੱਕ ਗੁਰੂ ਸਾਹਿਬ ਕਿਰਪਾ ਲੈਣ। ਔਰ ਅੱਜ ਤੋਂ ਇਹ ਜਿਹੜੀ ਸੇਵਾ ਹੈ ਉਹ ਬਾਬਾ ਅਮਰੀਕ ਸਿੰਘ ਜੀ ਨੂੰ ਦਿੱਤੀ ਜਾ ਰਹੀ ਹੈ ਜੀ। ਔਰ ਸਾਰੀ ਸੰਗਤ ਗੱਜ ਕੇ ਪੂਰੇ ਜ਼ੋਰ ਦੀ ਪਤਾ ਲੱਗ ਜਾਏ ਵੀ ਇਹ ਸੇਵਾ ਦਾ ਕੁੰਭ ਅੱਜ ਆਰੰਭ ਕਰ ਦਿੱਤਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨ ਧੰਨ ਗੁਰੂ ਅਮਰਦਾਸ ਜੀ, ਧੰਨ ਧੰਨ।
ਔਰ ਇਹੀ ਗੱਲ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਨੇ ਕਹੀ।
ਖੋਜਬੀਨ ਕਰਕੇ ਉਹ ਸਤਿਗੁਰਾਂ ਦਾ ਘਰ, ਉਹ ਸਥਾਨ ਲੱਭਿਆ ਹੈ ਜਿੱਥੇ ਖੂਹ ਵੀ ਨੇ। ਇਹਨਾਂ ਨਾਲ ਦੇ ਘਰ ਵੀ ਖਰੀਦ ਲਏ ਆ ਤੇ ਇਹ ਚਾਹੁੰਦੇ ਨੇ ਵੀ ਉਸ ਢੰਗ ਨਾਲ ਪੁਰਾਤਨ ਦਿੱਖ ਦਿੱਤੀ ਜਾਵੇ ਜਿਵੇਂ ਸਾਡੇ ਸਤਿਗੁਰੂ ਕਾਲ ਦੇ ਵਿੱਚ ਇਮਾਰਤਾਂ ਹੁੰਦੀਆਂ ਸਨ। ਇਹਦੇ ਵਿੱਚ ਕੱਚੇ ਹੁੰਦੇ ਸਨ ਜੀ, ਘਰ ਦੇ ਵਿੱਚ ਖੂਹੀ ਹੁੰਦੀ ਸੀ।
ਔਰ ਗੁਰੂ ਰਾਮਦਾਸ ਜੀ ਦੇ ਨਾਨਕੇ ਪਰਿਵਾਰ ਦਾ ਜਿਹੜਾ ਘਰ ਹੈ, ਉਹਦੀ ਦਿੱਖ ਉਸੇ ਤਰ੍ਹਾਂ ਬਣੇ ਜਿਵੇਂ ਸਾਡੀਆਂ ਪੁਰਾਤਨ ਇਮਾਰਤਾਂ ਹੁੰਦੀਆਂ ਸਨ। ਕੋਈ ਇਮਾਰਤ ਇਹੋ ਜਿਹੀ ਹੋਵੇ, ਅਸੀਂ ਸਹਿਯੋਗ ਤੁਹਾਡੇ ਨਾਲ ਹਰ ਤਰ੍ਹਾਂ ਦਾ ਕਰਾਂਗੇ, ਕੋਈ ਪੁਰਾਤਨਤਾ ਜਿਹੜੀ ਕਾਇਮ ਰੱਖੀ ਜਾਏ।
ਜਦੋਂ ਉਹਨਾਂ ਨੂੰ ਪਤਾ ਲੱਗਿਆ, ਬਾਬਾ ਜੀ ਘਰ ਬਣਾਇਓ, ਉਦਾਂ ਦਾ ਬਣਾਇਓ ਜਿੱਦਾਂ ਦੇ ਗੁਰੂ ਸਾਹਿਬ ਜੀ ਦੇ ਆਪਣੇ ਹੁੰਦੇ ਸੀ। ਪਤਾ ਤਾਂ ਲੱਗੇ। ਬਾਬਾ ਅਮਰੀਕ ਸਿੰਘ ਜੀ ਕਹਿਣ ਲੱਗੇ ਵੀ ਮੈਂ ਜਦੋਂ ਪਾਕਿਸਤਾਨ ਦੇ ਵਿੱਚ ਸੇਵਾ ਕਰ ਰਿਹਾ ਸੀ, ਉਸ ਸਮੇਂ ਮੈਨੂੰ ਇਹ ਨਕਸ਼ਾ ਮਿਲਿਆ ਸੀ, ਕਿੱਥੇ ਕਿੱਥੇ ਖੂਹੀਆਂ ਨੇ। ਉਹ ਖੂਹੀਆਂ ਦੀ ਲਿਸਟ ਲੈ ਕੇ ਪਹੁੰਚੇ ਤਾਂ ਭੱਲੇ ਪਰਿਵਾਰਾਂ ਦੇ ਨਾਲ ਮਿਲ ਕੇ ਨਿਸ਼ਾਨਦੇਹੀ ਕਰਵਾਈ ਵੀ ਇਹ ਇੱਥੇ ਘਰ ਸੀ। ਮੈਂ ਬੇਨਤੀ ਕਰਾਂਗਾ, ਜਿੰਨੇ ਭਾਵੇਂ ਅੱਜ ਛੋਟਾ ਬੱਚਾ, ਭਾਵੇਂ ਜਿੰਨੇ ਪਰਿਵਾਰ ਨੇ, ਜਿੱਥੇ ਤੱਕ ਵੀਡੀਓ ਜਾ ਰਹੀ ਹੈ ਦਾਸ ਦੀ, ਹਰ ਇੱਕ ਪਰਿਵਾਰ ਦੀ ਇੱਕ ਇੱਕ ਇੱਟ ਇੱਥੇ ਲੱਗੇ ਔਰ ਇੱਟ ਵੀ ਛੋਟੀ ਭੱਲਿਆਂ ਵੱਲੋਂ ਤਿਆਰ ਕੀਤੀ ਜਾਣੀ ਹੈ। ਹਰ ਇੱਕ ਸੰਸਥਾ ਦੀ ਇੱਟ ਲੱਗੇ। ਅਗਰ ਕੱਲ ਨੂੰ ਕੋਈ ਇਹੋ ਜਿਹਾ ਉੱਠ ਕੇ ਕਹਿੰਦਾ ਵੀ ਇਹਨੂੰ ਤੋੜ ਕੇ ਨਵਾਂ ਬਣਾ ਦਈਏ, ਤਾਂ ਉੱਠ ਕੇ ਖੜੇ ਹੋ ਜਾਈਏ ਵੀ ਸਾਡੇ ਪੁਰਖਿਆਂ ਦੀ ਇੱਕ ਇੱਕ ਇੱਟ ਇੱਥੇ ਲੱਗੀ ਹੋਈ ਹੈ। ਉਹ ਇੱਟ ਦਰਗਾਹੀ ਇੱਟ ਹੋਏਗੀ।
ਬੋਲੇ ਸੋ ਨਿਹਾਲ।
ਭੱਲਿਆਂ ਵੱਲੋਂ ਇਹਨਾਂ ਨੂੰ ਮਹਾਰਾਜ ਨੇ ਭੱਠੇ ਦੀ ਬਖਸ਼ਿਸ਼ ਕੀਤੀ ਹੈ। ਦਿਨ ਦੁੱਗਣਾ ਰਾਤ ਚੌਗਣਾ ਹੋਰ ਭੱਠਾ ਚੱਲੇ ਪੂਰੀ ਦੁਨੀਆ ਦੇ ਵਿੱਚ। ਇੱਕ ਐਸੇ ਭੱਠੇ ਦਾ ਵੀ ਨਾਮ ਆਵੇ ਜਿਸ ਭੱਠੇ ਦੇ ਵਿੱਚੋਂ ਛੋਟੀ ਇੱਟ ਬਣ ਕੇ ਇੱਥੇ ਲੱਗੇਗੀ। ਤੇ ਭੱਲਿਆਂ ਵੱਲੋਂ ਸਭ ਤੋਂ ਵੱਡੀ ਪਹਿਲਾਂ ਪਹਿਲ ਕੀਤੀ ਗਈ ਜੀ। ਉਹ ਪਹਿਲ ਇਹ ਸੀ ਕਿ ਜਦੋਂ ਅਸ਼ੋਕ ਭੱਲਾ ਜੀ, ਜਵਾਹਰ ਭੱਲਾ ਜੀ, ਵਿਜੇ ਭੱਲਾ ਜੀ, ਇਹਨਾਂ ਨੇ ਪਹਿਲੀਆਂ ਦੇ ਵਿੱਚ ਕਿਹਾ, ਬਾਬਾ ਜੀ ਅਸੀਂ ਕੁਝ ਦੇ ਨਹੀਂ ਸਕਦੇ, ਅਸੀਂ ਆਪਣਾ ਘਰ ਹੀ ਗੁਰੂ ਅਮਰਦਾਸ ਜੀ ਦੇ ਨਾਮ ਲਵਾ ਦਿੰਦੇ ਹਾਂ। ਆਪਣੇ ਘਰ ਦੀ ਸੇਵਾ ਗੁਰੂ ਸਾਹਿਬ ਦੇ ਨਾਮ ਕਰਵਾ ਦਿੱਤੀ ਤੇ ਅੱਜ ਪਹਿਲੀ ਸੇਵਾ ਜਿਹੜੀ ਹੈ ਉਹ 11 ਲੱਖ ਰੁਪਈਆ ਇਹਨਾਂ ਨੇ ਲਿਖਵਾਈ ਹੈ ਜੀ। 11 ਲੱਖ ਰੁਪਏ ਦੀ ਭੱਲਿਆਂ ਵੱਲੋਂ ਇਹ ਸੇਵਾ।
ਜਿਵੇਂ ਖੋਜੀ ਸਾਹਿਬ ਨੇ ਦੱਸਿਆ ਕਿ ਭੱਲੇ ਪਰਿਵਾਰ ਨੇ ਇੱਟਾਂ ਦੀ ਸੇਵਾ ਦੀ ਜ਼ਿੰਮੇਵਾਰੀ ਲਈ ਹੈ, ਮਟੀਰੀਅਲ ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਸੇਵਾ ਕਰਾਂਗੇ। 11 ਲੱਖ ਰੁਪਈਆ ਵੀ ਉਹਨਾਂ ਨੇ ਜਿਹੜੀ ਭੇਟਾ ਦੇ ਰੂਪ ਵਿੱਚ ਸੇਵਾ ਵਾਸਤੇ ਉਹ ਦਿੱਤਾ ਹੈ। ਆਪਾਂ ਜਿੰਨੇ ਵੀ ਸੰਸਾਰ ਭਰ ਵਿੱਚ ਵਸਦੇ ਹਾਂ, ਮੈਂ ਕਹਿੰਦਾ ਕਿ ਹਰ ਸਿੱਖ ਮਹੀਨੇ ਬਾਅਦ 1 ਰੁਪਈਆ ਐਸ ਸੇਵਾ ਵਾਸਤੇ ਕੱਢੀ ਜਾਓ। ਸਰਪੰਚ ਸਾਹਿਬ ਜੋ ਕਿ ਮੇਰੇ ਰਿਸ਼ਤੇਦਾਰ ਵੀ ਨੇ, ਨਜ਼ਦੀਕੀ ਰਿਸ਼ਤੇਦਾਰੀ ਹੈ, ਸਾਂਗਣ ਵਾਲੇ ਸਰਪੰਚ ਸਾਹਿਬ, ਉਹਨਾਂ ਨੇ ਇੱਥੋਂ ਦੇ ਸਤਿਗੁਰਾਂ ਦੇ ਪ੍ਰਕਾਸ਼ ਸਥਾਨ ਦੀ ਸੇਵਾ ਵਾਸਤੇ 1 ਲੱਖ ਰੁਪਈਆ ਭੇਟਾ ਸਰਪੰਚ ਸਾਹਿਬ ਦੇਣਗੇ। ਔਰ ਜਿੱਥੇ ਵੀ ਤੁਸੀਂ ਸੰਗਤਾਂ ਬੈਠੇ ਹੋ, ਤਨ ਕਰਕੇ, ਮਨ ਕਰਕੇ, ਧਨ ਕਰਕੇ ਸਹਿਯੋਗ ਕਰਨਾ ਹੈ। ਘਰ ਪ੍ਰਤੀ ਆ ਕੇ ਤੇ ਤੁਸੀਂ ਇਸ ਅਸਥਾਨ ਦੀ ਆ ਕੇ ਸੇਵਾ ਕਰਿਆ ਕਰਨੀ ਹੈ, ਕਿਉਂਕਿ ਧੰਨ ਭਾਗ ਨੇ ਕਿ ਸਾਡੇ ਜੀਵਨ ਦੇ ਵਿੱਚ ਸਾਨੂੰ ਇਸ ਅਸਥਾਨ ਦੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਵੇ। ਇਸ ਸੇਵਾ ਵਾਸਤੇ 31,000 ਰੁਪਈਆ ਉਹ ਬਾਬਾ ਜੀ ਪ੍ਰਵਾਨ ਕਰਨ। 31,000 ਰੁਪਈਏ ਦੀ ਸੇਵਾ ਬਾਬਾ ਜੀ।
ਸਰਪੰਚ ਸਾਹਿਬ ਜੀ ਵੱਲੋਂ ਪਿੰਡ ਦੇ 51,000 ਰੁਪਏ ਜੀ। 1 ਲੱਖ ਰੁਪਈਆ ਮੈਂਬਰ ਸਾਹਿਬ ਜੀ। ਗੁਰੂ ਅਮਰਦਾਸ ਪਬਲਿਕ ਸਕੂਲ ਵੱਲੋਂ 11,000 ਰੁਪਏ ਜੀ।
ਸੰਗਤ ਦੇ ਸਹਿਯੋਗ ਨਾਲ ਇਹ ਸਾਰੇ ਕਾਰਜ ਹੋਣੇ ਨੇ। ਇਹਨਾਂ ਸਾਰੇ ਕਾਰਜਾਂ ਦੀਆਂ ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਨੇ ਕਿ ਇਸ ਨਗਰ ਨੂੰ ਆਪਾਂ ਦੁਨੀਆ ਦੇ ਨਕਸ਼ੇ ਤੱਕ ਨਹੀਂ ਲਿਆ ਸਕੇ। ਭਾਈ ਗੁਰਦਾਸ ਜੀ ਜਿਹੜੇ ਗੁਰਬਾਣੀ ਦੇ ਲਿਖਾਰੀ ਨੇ, ਜਿਨ੍ਹਾਂ ਨੂੰ ਲਿਖਾਰੀ ਲਾ ਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਬਾਣੀ ਇਕੱਤਰ ਕਰਕੇ ਪੋਥੀ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿਖੇ ਪ੍ਰਕਾਸ਼ ਕੀਤਾ, ਉਹਨਾਂ ਦਾ ਪ੍ਰਕਾਸ਼ ਇੱਥੇ ਹੋਇਆ। ਬਾਬਾ ਸਾਵਣਮਲ ਜੀ ਇਸ ਪਰਿਵਾਰ ਦੇ ਹੋਏ। ਬਾਬਾ ਸੁੰਦਰ ਜੀ ਗੁਰੂ ਸਾਹਿਬ ਦੇ ਪੜਪੋਤੇ, ਜਿਨ੍ਹਾਂ ਦਾ ਉਚਾਰਨ ਕੀਤਾ ਹੋਇਆ ਸ਼ਬਦ ਰਾਮਕਲੀ ਸਾਧ ਗੁਰਬਾਣੀ 'ਚ ਦਰਜ ਹੈ, ਉਹ ਇੱਥੋਂ ਦੇ ਹੋਏ। ਗੁਰਮੁਖੋ, ਕਿੰਨਾ ਕੁ ਵੱਡਾ ਇਸ ਨਗਰ ਦਾ ਇਤਿਹਾਸ ਹੈ। ਤੇ ਜਦ ਬਾਬਾ ਅਮਰੀਕ ਸਿੰਘ ਜੀ ਹੋਰਾਂ ਨੇ ਦੱਸਿਆ ਕਿ ਆਸ-ਪਾਸ ਦੇ ਘਰ ਜਿਹੜੇ ਨੇ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਦੇ ਸਮੇਤ ਗੁਰੂ ਰਾਮਦਾਸ ਜੀ ਮਹਾਰਾਜ ਦੇ ਨਾਨਕਿਆਂ ਦਾ ਘਰ, ਉਹ ਸਾਰੀਆਂ ਥਾਵਾਂ ਦੀ ਪ੍ਰਾਪਤੀ ਹੋ ਚੁੱਕੀ ਹੈ। ਜਿਹੜਾ ਸਾਡੇ ਮਨ ਦੇ ਵਿੱਚ ਸੀ ਨਾ ਕਿ ਐਡਾ ਵੱਡਾ ਨਗਰ ਹੋਵੇ, ਮੈਂ ਸ਼ਤਾਬਦੀ ਤੋਂ ਪਹਿਲਾਂ ਵੀ ਮੈਂਬਰ ਸਾਹਿਬ ਨਾਲ ਕਈ ਵਾਰ ਵਿਚਾਰ ਕਰਨ ਕਿ ਮੈਂਬਰ ਸਾਹਿਬ ਕਿਹੜਾ ਤਰੀਕਾ ਲੱਭਿਆ ਜਾਏ ਕਿ ਇਹ ਪਿੰਡ ਜਿਹੜਾ ਇਹ ਦੁਨੀਆ ਦੇ ਨਕਸ਼ੇ ਤੇ ਆ ਜਾਏ, ਸੰਸਾਰ ਭਰ ਵਿੱਚੋਂ ਸਿੱਖ ਹਰਿਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਆਉਣ ਤੇ ਗੁਰੂ ਅਮਰਦਾਸ ਜੀ ਮਹਾਰਾਜ ਦੇ ਅਸਥਾਨ ਦੇ ਆ ਕੇ ਦਰਸ਼ਨ ਕਰਕੇ ਜਾਇਆ ਕਰਨ ਕਿ ਇਹ 550 ਸਾਲ ਪੁਰਾਣਾ ਗੁਰੂ ਸਾਹਿਬ ਦਾ ਉਹੀ ਘਰ ਹੈ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ। ਹੁਣੇ ਦੱਸਿਆ ਨਾ ਖੋਜੀ ਸਾਹਿਬ ਨੇ ਕਿ 2029 ਵਿੱਚ ਗੁਰੂ ਸਾਹਿਬ ਦਾ 550 ਸਾਲਾ ਪ੍ਰਕਾਸ਼ ਦਿਹਾੜਾ ਹੈ, ਜੋ ਸਿੱਖ ਪੰਥ ਦੇ ਮਹਾਨ ਵਿਦਵਾਨ, ਮਹਾਨ ਲਿਖਾਰੀ, ਮਹਾਨ ਬ੍ਰਹਮ ਗਿਆਨੀ, ਮਹਾਨ ਫਿਲਾਸਫਰ, ਬੜੀ ਵੱਡੀ ਹਸਤੀ ਉਹ ਹੋਏ ਨੇ। ਉਹਨਾਂ ਦੀ ਯਾਦ ਵਿੱਚ ਇੱਥੇ ਕੋਈ ਨਾ ਕੋਈ ਖੋਜ ਕੇਂਦਰ ਬਣਨਾ ਚਾਹੀਦਾ।
ਬੋਲੇ ਸੋ ਨਿਹਾਲ।
ਇੱਥੇ ਖੋਜ ਕੇਂਦਰ ਬਣਨਾ ਚਾਹੀਦਾ ਤਾਂ ਕਿ ਦੁਨੀਆ ਭਰ ਤੋਂ ਆ ਕੇ ਵਿਦਵਾਨ ਇੱਥੇ ਖੋਜ ਕਰਿਆ ਕਰਨ, ਰਿਸਰਚ ਕਰਿਆ ਕਰਨ।
ਨਗਰ ਬਾਸਰਕੇ ਵੱਲੋਂ ਸੰਤ ਬਾਬਾ ਅਮਰੀਕ ਸਿੰਘ ਜੀ ਹੋਣਾਂ ਦਾ ਕਿ ਜਿਨ੍ਹਾਂ ਨੇ ਉਹ ਕੰਮ ਕਰਕੇ ਦਿਖਾਇਆ ਜਿਹੜਾ 400 ਸਾਲ ਪਹਿਲਾਂ ਤੋਂ ਲੈ ਕੇ ਅੱਜ ਤੱਕ ਨਹੀਂ ਕੋਈ ਕਰ ਸਕਿਆ।
ਉਹਦੇ ਵਿੱਚ ਸਾਡੀ ਪੰਚਾਇਤ, ਸਾਰੇ ਨਗਰ ਦਾ, ਆਸ-ਪਾਸ ਦੇ ਇਲਾਕੇ ਦਾ ਵੀ ਸਹਿਯੋਗ ਹੋਏਗਾ ਤੇ ਇਹਨੂੰ ਜਿਹੜਾ ਗੁਰੂ ਕੇ ਮਹਿਲ ਤਿਆਰ ਕਰਨ ਦੇ ਵਿੱਚ ਸਾਡੀ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਯੋਗਦਾਨ ਪਾਵਾਂਗੇ।
ਮੇਰਾ ਇੱਥੇ ਤੁਹਾਡੇ ਇੱਥੇ ਆਉਣ ਤੇ ਮੇਰੇ ਵੱਲੋਂ ਤੇ ਮੇਰੇ ਨਗਰ ਵੱਲੋਂ ਤੁਹਾਡਾ ਕੋਟਿਨ ਕੋਟਿਨ ਧੰਨਵਾਦ। ਬੋਲੇ ਸੋ ਨਿਹਾਲ।
ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਲਾਵੇ। ਧੰਨ ਧੰਨ ਗੁਰੂ ਅਮਰਦਾਸ ਜੀ, ਧੰਨ ਧੰਨ ਗੁਰੂ ਅਮਰਦਾਸ ਜੀ। ਤੇਰੀ ਮਹਿਮਾ ਅਪਰ ਅਪਾਰ, ਤੇਰੀ ਮਹਿਮਾ ਅਪਰ ਅਪਾਰ। ਧੰਨ ਧੰਨ ਗੁਰੂ ਅਮਰਦਾਸ ਜੀ, ਧੰਨ ਧੰਨ ਗੁਰੂ ਅਮਰਦਾਸ ਜੀ।